ਗਰਮੀਆਂ ਦੇ ਦਿਨਾਂ ਵਿੱਚ ਕਿਹੜੀ ਜਿਹੜੀ ਦਿੱਕਤਾਂ ਨੇ ਜਾਂ ਪ੍ਰੋਬਲਮਸ ਨੇ ਜੋ ਆਮ ਨੇ ਬੱਚਿਆਂ ਲਈ?
Any prolonged exposure to heat will cause heat stroke like symptoms. Starting ਦੇ ਵਿੱਚ ਕੋਈ ਸਿੰਪਟਮਸ ਪਹਿਲੇ ਕੈਚ ਕਰ ਲਈਏ ਤਾਂ ਫਿਰ ਉੱਥੇ ਤੱਕ ਗੱਲ ਪਹੁੰਚੇਗੀ ਹੀ ਨਹੀਂ। Particularly from 2 years to 8 years, ਜਿਨ੍ਹਾਂ ਨੂੰ ਘਰ 'ਚ ਬਿਠਾਣਾ ਬਹੁਤ ਮੁਸ਼ਕਿਲ ਹੁੰਦਾ ਹੈ, ਉਹ ਬੱਚੇ ਜਿਹੜੇ ਹੈ, they will suddenly start becoming very lethargic. Start seeing ਕਿ ਬੇਬੀ ਦਾ ਯੂਰਿਨ ਆਊਟਪੁੱਟ ਜਿਹੜਾ ਹੈ, ਉਹ ਕਾਫੀ ਘਟਣਾ ਸ਼ੁਰੂ ਹੋ ਜਾਏਗਾ।
ਜਾਂ ਕਲਰ ਚ ਵੀ ਕੁਝ?
ਕਲਰ ਜਿਹੜਾ ਹੈ ਉਹ ਜ਼ਿਆਦਾ ਹਾਈ ਕਲਰਡ। ਨੂੰ ਚੰਗੀ ਤਰ੍ਹਾਂ ਹਾਈਡਰੇਟ ਨਾ ਕਰੀਏ, ਫਲੂਇਡਸ ਨਾ ਦਈਏ, then ਉਸ ਤੋਂ ਬਾਅਦ ਇਹ ਬਿਮਾਰੀ ਹੋਰ ਐਡਵਾਂਸ ਹੋ ਜਾਂਦੀ ਹੈ। Then some children will start having very high grade fevers. Usually we see ਕਿ ਹੱਥ ਪੈਰ ਠੰਡੇ ਐਂਡ ਪੂਰੀ ਬਾਡੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਜਿਹੜਾ ਹੈ ਉਹ ਗਰਮ ਹੋ ਰਿਹਾ।
ਕੁਝ ਪੈਰੈਂਟਸ ਵਰਕਿੰਗ ਨੇ, ਉਹ ਸਮਰ ਕੈਂਪ ਲਈ ਆਪਟ ਕਰਨਾ ਚਾਹੁੰਦੇ ਨੇ, ਤੇ ਪ੍ਰੀਕਾਸ਼ਨਰੀ ਮੈਜਰਸ ਕੀ ਨੇ?
ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੈ ਨਿੰਬੂ ਪਾਣੀ। ਨਿੰਬੂ ਪਾਣੀ ਤੋਂ ਬੈਸਟ ਚੀਜ਼ ਨਹੀਂ ਹੋ ਸਕਦੀ। ਹੁਣ ਜਿਹੜੇ ਬਣੀ ਹੋਈ ਚੀਜ਼ਾਂ ਨੇ, ਉਹਨਾਂ ਦਾ ਲਾਈਫ ਬਹੁਤ ਘੱਟ ਜਾਂਦੀ ਹੈ। ਸੋ ਮੇਕ ਸ਼ੋਰ that ਅਸੀਂ ਬਾਹਰ ਦਾ ਨਹੀਂ ਖਾ ਰਹੇ, ਸਪੈਸ਼ਲੀ ਕੇਕਸ, ਪੇਸਟਰੀਜ਼, ਇੱਦਾਂ ਦੀ ਜਲਦੀ ਖਰਾਬ ਹੋਣ ਵਾਲੀ ਚੀਜ਼ਾਂ ਅਸੀਂ ਅਵੋਇਡ ਕਰੀਏ।
ਜਿਹੜੇ ਇਨਫੈਂਟਸ ਨੇ, ਉਹਨਾਂ ਲਈ ਕਿਵੇਂ ਪਤਾ ਕਰਾਇਆ ਜਾਏ ਕਿ ਉਹਨਾਂ ਨੂੰ ਗਰਮੀ ਲੱਗ ਰਹੀ ਹੈ, ਕੋਈ ਤਕਲੀਫ ਹੋ ਰਹੀ?
ਲੈਸ ਦੈਨ 1.5 ਇਅਰਸ ਦੇ ਬੱਚੇ ਹੁੰਦੇ ਆ, ਅਸੀਂ ਤਾਲੂ ਕਹਿੰਦੇ ਆ, ਉਹਨਾਂ ਦਾ ਐਂਟੀਰੀਅਰ ਫੌਂਟਨਲ ਸਿਰ ਦੇ ਉੱਤੇ ਹੁੰਦਾ ਹੈ। ਕਈ ਵਾਰ ਉਹ ਡਿਪਰੈਸ ਜਾਂ ਸੰਕਨ ਹੋ ਜਾਂਦਾ ਹੈ। That also is a sign of dehydration. ਇੰਨੀ ਸਕੋਰਚਿੰਗ ਹੀਟ ਦੇ ਵਿੱਚ 15 ਮਿੰਟ ਦਾ ਸਨ ਦਾ exposure is enough to cause symptoms.
Sir, ਜਿਹੜਾ ਮਾਂ ਦਾ ਦੁੱਧ ਹੈ, ਜਿਹੜਾ ਮਦਰਸ ਮਿਲਕ ਹੈ, it is definitely best for child.
Yes.
But ਕੁਝ ਕੇਸਿਸ ਦੇ ਵਿੱਚ ਜਦੋਂ ਫਾਰਮੂਲਾ ਮਿਲਕ ਯੂਜ਼ ਕਰਦੇ, ਉਹਦੇ ਕੋਈ if buts ਨੇ?
ਜੇ ਅਸੀਂ ਅੱਜ ਫਾਰਮੂਲਾ ਮਿਲਕ ਨੂੰ ਹਟਾ ਲਈਏ, I am pretty ਸ਼ੋਰ ਜਿਹੜਾ ਐਕਸਕਲੂਸਿਵ ਬ੍ਰੈਸਟ ਫੀਡਿੰਗ ਦੀ ਪਰਸੈਂਟੇਜ ਹੈ, ਉਹ ਬਹੁਤ ਜ਼ਿਆਦਾ ਵੱਧ ਜਾਏਗੀ।
ਸਤਿ ਸ਼੍ਰੀ ਅਕਾਲ ਜੀ, ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਖਾਸ ਸੈਗਮੈਂਟ ਸਿਹਤ ਸੰਭਾਲ ਦੇ ਵਿੱਚ। ਗਰਮੀ ਜੀ ਜ਼ੋਰੋਂ ਦੀ ਪੈ ਰਹੀ ਹੈ, ਸਕੂਲ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ, ਪਰ ਫਿਰ ਵੀ ਪੈਰੈਂਟਸ ਕੌਸ਼ੀਅਸ ਨੇ ਬੱਚਿਆਂ ਦੀ ਸਿਹਤ ਨੂੰ ਲੈ ਕੇ। ਇਸ ਗਰਮੀਆਂ ਦੇ ਵਿੱਚ ਕਿਹਨਾਂ ਗੱਲਾਂ ਦਾ ਧਿਆਨ ਦਿੱਤਾ ਜਾਵੇ ਤੇ ਕਿਹੜੀਆਂ ਚੀਜ਼ਾਂ ਤੋਂ ਬਚਿਆ ਜਾਵੇ, ਇਸ ਚੀਜ਼ ਬਾਰੇ ਗੱਲਬਾਤ ਕਰਾਂਗੇ ਅੱਜ ਦੇ ਖਾਸ ਸੈਗਮੈਂਟ ਦੇ ਵਿੱਚ। ਮੇਰੇ ਨਾਲ ਮੌਜੂਦ ਨੇ ਡਾਕਟਰ ਵਿਕਰਮ ਬੇਦੀ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਗੁੱਡ, thank you. ਤੁਸੀਂ ਕਿਵੇਂ ਹੋ?
ਆਲ ਵੈਲ ਸਰ, ਬਸ ਗਰਮੀ ਬਹੁਤ ਹੈ।
ਬਿਲਕੁਲ, ਯੈਸ।
ਸਰ, ਇੱਥੋਂ ਹੀ ਸ਼ੁਰੂਆਤ ਕਰਦੇ ਹਾਂ। ਗਰਮੀਆਂ ਦੇ ਦਿਨਾਂ ਵਿੱਚ ਕਿਹੜੀ ਜਿਹੜੀ ਦਿੱਕਤਾਂ ਨੇ ਜਾਂ ਪ੍ਰੋਬਲਮਸ ਨੇ ਜੋ ਆਮ ਨੇ ਬੱਚਿਆਂ ਲਈ?
ਦੇਖੋ, ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਜੇ ਅਸੀਂ ਨਾਰਥ ਰੀਜਨ ਦੀ ਗੱਲ ਕਰੀਏ, ਜੇ ਪੁਰਾਣੇ ਸਮਰਸ ਦਾ ਅਸੀਂ ਪੈਟਰਨ ਦੇਖਾਂਗੇ, ਯੂਜੂਲੀ ਇੱਥੇ 5 ਡੇਜ਼, 7 ਡੇਜ਼ ਦੀ ਬਹੁਤ ਗਰਮੀ ਹੁੰਦੀ ਸੀ ਐਂਡ ਰਿਲੀਫ ਮਿਲਦਾ ਸੀ। There was always a rain spell, but ਹੁਣ ਅਸੀਂ ਦੇਖ ਰਹੇ ਹਾਂ ਕਿ ਇਹ ਪ੍ਰੋਲੋਂਗਡ ਜਿਹੜਾ ਹੈ ਹੀਟ ਵੇਵ ਚੱਲ ਰਹੀ ਹੈ and we are seeing in the OPD also ਕਿ ਇਹਦੇ ਇਫੈਕਟਸ ਕਾਫੀ ਬੱਚਿਆਂ ਨੂੰ ਪੈ ਰਹੇ ਹੈ। ਸੋ ਇਹ ਇੱਦਾਂ ਦਾ ਟਾਈਮ ਹੈ ਕਿ ਇੰਨੀ ਗਰਮੀ ਨਹੀਂ ਦੇਖੀ ਹੈ ਕਿਸੇ ਨੇ। ਸੋ ਬਹੁਤ ਜ਼ਰੂਰੀ ਹੈ ਕਿ ਅਸੀਂ ਪੂਰੇ ਫੈਮਿਲੀ ਨੂੰ ਪ੍ਰੋਟੈਕਟ ਕਰੀਏ ਐਂਡ ਜਿਹੜੇ ਛੋਟੇ ਬੱਚੇ ਨੇ, ਉਹਨਾਂ ਵਾਸਤੇ ਪ੍ਰੀਕਾਸ਼ਨਸ ਲੈਣੀਆਂ ਬਹੁਤ ਜ਼ਰੂਰੀਆਂ ਨੇ।
ਸਰ, ਇਹ ਹੀਟ ਵੇਵ ਜਾਂ ਹੀਟ ਸਟ੍ਰੋਕ ਦੀ ਤੁਸੀਂ ਗੱਲ ਕੀਤੀ, ਇਹਦੇ ਕੋਈ ਖਾਸ ਲੱਛਣ, ਕੋਈ ਸਿੰਪਟਮਸ?
ਬਿਲਕੁਲ। ਸੋ ਬੇਸਿਕਲੀ ਅਸੀਂ ਜੇ ਇਹਨੂੰ ਮੈਂ ਸਿੰਪਲੀਫਾਈ ਕਰਾਂ, ਹੁੰਦਾ ਕੀ ਹੈ, any prolonged exposure to heat will cause heat stroke like symptoms. Heat stroke ਇੱਕ ਬਹੁਤ ਐਡਵਾਂਸ ਚੀਜ਼ ਹੈ, ਬਟ ਹੀਟ ਸਟ੍ਰੋਕ ਲਈ ਤਾਂ ਹਸਪੀਟਲਾਈਜੇਸ਼ਨ ਦੀ ਲੋੜ ਪੈਂਦੀ ਹੈ। ਬਟ ਜੇ ਅਸੀਂ ਸਟਾਰਟਿੰਗ ਦੇ ਵਿੱਚ ਕੋਈ ਸਿੰਪਟਮਸ ਪਹਿਲੇ ਕੈਚ ਕਰ ਲਈਏ, ਤਾਂ ਫਿਰ ਉੱਥੇ ਤੱਕ ਗੱਲ ਪਹੁੰਚੇਗੀ ਹੀ ਨਹੀਂ। ਤੇ ਜਦ ਇਹਦੇ ਸਿੰਪਟਮਸ ਆਉਂਦੇ ਹੈ, you will see ਜਿਹੜੇ ਬੱਚਿਆਂ ਦੀ ਏਜ ਗਰੁੱਪ ਹੈ, particularly from 2 years to 8 years, ਜਿਨ੍ਹਾਂ ਨੂੰ ਘਰ 'ਚ ਬਿਠਾਣਾ ਬਹੁਤ ਮੁਸ਼ਕਿਲ ਹੁੰਦਾ ਹੈ, ਉਹ ਬੱਚੇ ਜਿਹੜੇ ਹੈ, they will suddenly start becoming very lethargic. ਤੁਸੀਂ ਦੇਖੋਗੇ, usually the first sign is a child is always smiling, but ਤੁਸੀਂ ਇੱਕਦਮ ਦੇਖੋਗੇ ਕਿ ਬੱਚਾ ਬਿਲਕੁਲ ਸੁਸਤ ਪਿਆ ਹੋਇਆ ਹੈ। The child stops smiling, stops responding well. ਦੂਜੀ ਗੱਲ ਹੈ, ਸਭ ਤੋਂ ਇੰਪੋਰਟੈਂਟ ਸਿੰਪਟਮਸ ਆਫ ਡੀਹਾਈਡਰੇਸ਼ਨ, ਮਤਲਬ ਕਿ you will start seeing ਕਿ ਬੇਬੀ ਦਾ ਯੂਰਿਨ ਆਊਟਪੁੱਟ ਜਿਹੜਾ ਹੈ, ਉਹ ਕਾਫੀ ਘਟਣਾ ਸ਼ੁਰੂ ਹੋ ਜਾਏਗਾ।
ਜਾਂ ਕਲਰ 'ਚ ਵੀ ਕੁਝ?
ਕਲਰ ਜਿਹੜਾ ਹੈ ਉਹ ਜ਼ਿਆਦਾ ਹਾਈ ਕਲਰਡ। ਹਾਈ ਕਲਰਡ ਅਸੀਂ ਕੀ ਕਹਿੰਦੇ ਹਾਂ? ਵੈਨ ਯੂਰਿਨ ਬਿਕਮਸ ਬਹੁਤ ਜ਼ਿਆਦਾ ਡਾਰਕ ਹੋ ਜਾਂਦਾ ਹੈ। ਸੋ ਯੂਰਿਨ ਡਾਰਕ ਹੋਣਾ ਸ਼ੁਰੂ ਹੋ ਜਾਏਗਾ, ਅਸੀਂ ਲਿਥਾਰਜਿਕ ਹੋ ਜਾਵਾਂਗੇ, ਸਾਡੇ ਲਿਪਸ ਡਰਾਈ ਹੋਣੇ ਸ਼ੁਰੂ ਹੋ ਜਾਂਦੇ ਹੈ, ਜਿਹੜਾ ਸਲਾਈਵਾ ਜਾਂ ਥੁੱਕ ਹੈ ਉਹ ਡਰਾਈ ਅਪ ਹੋਣਾ ਸ਼ੁਰੂ ਹੋ ਜਾਂਦਾ ਹੈ। ਕਈ ਬੱਚਿਆਂ ਨੂੰ ਜਦ ਅਸੀਂ ਇਸ ਸਟੇਜ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਹਾਈਡਰੇਟ ਨਾ ਕਰੀਏ, ਫਲੂਇਡਸ ਨਾ ਦਈਏ, then ਉਸ ਤੋਂ ਬਾਅਦ ਇਹ ਬਿਮਾਰੀ ਹੋਰ ਐਡਵਾਂਸ ਹੋ ਜਾਂਦੀ ਹੈ। Then some children will start having very high grade fevers. ਅਸੀਂ ਕੱਲ੍ਹ ਹੀ ਨਿਊਜ਼ 'ਚ ਪੜ੍ਹ ਰਹੇ ਸੀ ਕਿ adult died in Delhi due to heat wave and fever 107 ਤੱਕ ਚਲਾ ਗਿਆ ਸੀ ਉਹਦਾ। ਸੋ ਇਹਦੇ ਵਿੱਚ ਬਹੁਤ ਹਾਈ ਗ੍ਰੇਡ ਫੀਵਰ ਦੇਖੇ ਜਾਂਦੇ ਹੈ ਐਂਡ ਯੂਜੂਲੀ ਵੀ ਸੀ ਕਿ ਹੱਥ ਪੈਰ ਠੰਡੇ ਹੈ, And Puri body ਦਾ ਟੈਂਪਰੇਚਰ ਬਹੁਤ ਜ਼ਿਆਦਾ ਜਿਹੜਾ ਹੈ ਉਹ ਗਰਮ ਹੋ ਰਿਹਾ ਹੈ। ਸੋ ਵੋਮਿਟਿੰਗਸ ਕਈਆਂ ਨੂੰ ਹੋਣੀ ਸ਼ੁਰੂ ਹੋ ਜਾਂਦੀ ਹੈ, ਕਈਆਂ ਨੂੰ rapid breathing and heart rate ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਸੋ ਇਹ ਕਈ ਤਰੀਕਾ ਦੇ ਸਾਈਨਸ ਹੈ ਜਿਹੜੇ ਕਿ ਡਿਵੈਲਪ ਕਰਨਾ ਹੋਣਾ ਸ਼ੁਰੂ ਹੋ ਜਾਂਦੇ ਹੈ ਜਦ ਹੀਟ ਸਟ੍ਰੋਕ ਜਾਂ ਲੌਂਗ ਐਕਸਪੋਜ਼ਰ ਟੂ ਹੀਟ ਹੋਏ।
ਇਹ ਤਾਂ ਸਰ ਪ੍ਰੋਬਲਮ ਦੀ ਗੱਲ ਹੋ ਗਈ। ਹੁਣ ਅਸੀਂ ਗੱਲ ਕਰਦੇ ਹਾਂ ਵੀ ਪ੍ਰੀਕਾਸ਼ਨਰੀ ਮੈਜਰਸ ਕਿਹੜੇ ਨੇ ਜਿਹੜੇ ਲਿੱਤੇ ਜਾ ਸਕਦੇ ਆ, ਕਿਉਂਕਿ ਸਕੂਲਾਂ ਦੇ ਵਿੱਚ ਤਾਂ ਖੈਰ ਛੁੱਟੀਆਂ ਪੈ ਸਕਦੀਆਂ, ਪਰ ਕਿਤੇ ਬਾਹਰ ਵੀ ਜਾਣਾ ਪੈ ਸਕਦਾ। ਕੁਝ ਪੈਰੈਂਟਸ ਵਰਕਿੰਗ ਨੇ, ਉਹ ਸਮਰ ਕੈਂਪ ਲਈ ਆਪਟ ਕਰਨਾ ਚਾਹੁੰਦੇ ਨੇ, ਤੇ ਪ੍ਰੀਕਾਸ਼ਨਰੀ ਮੈਜਰਸ ਕੀ ਨੇ?
ਬਿਲਕੁਲ, ਇਹ ਸਰਕਾਰ ਵੱਲੋਂ ਬਹੁਤ ਚੰਗਾ ਡਿਸੀਜਨ ਹੈ ਕਿ ਉਹਨਾਂ ਨੇ ਛੁੱਟੀਆਂ ਜਿਹੜੀ ਹੈ ਅਨਾਉਂਸ ਕਰ ਦਿੱਤੀ ਹੈ। ਇਹ ਬਹੁਤ ਮੇਜਰ ਰਿਲੀਫ ਹੈ। ਇਸ ਤੋਂ ਇਲਾਵਾ ਘਰ ਬੈਠੇ ਪੇਰੈਂਟਸ ਕੀ ਕੁਝ ਦਾ ਧਿਆਨ ਰੱਖ ਸਕਦੇ ਹੈ? ਸਭ ਤੋਂ ਪਹਿਲੀ ਚੀਜ਼ ਹੈ ਹਾਈਡਰੇਸ਼ਨ। ਜੇ ਹਾਈਡਰੇਸ਼ਨ, ਮਤਲਬ ਕਿ ਸਾਡੇ ਫਲੂਇਡਸ ਚੰਗੇ ਰਹਿਣਗੇ, ਤਾਂ ਫਿਰ ਇਹ ਚੀਜ਼ਾਂ ਨਹੀਂ ਹੋਣਗੀਆਂ। ਸੋ ਹਾਈਡਰੇਸ਼ਨ ਦਾ ਕੀ ਮਤਲਬ ਹੈ? It is not just water. ਅਸੀਂ ਜਦ ਪਾਣੀ ਪੀਵਾਂਗੇ, ਸਵੈਟ ਹੋਏਗਾ, ਸਵੈਟ ਦੇ ਵਿੱਚ ਬਹੁਤ ਸਾਲਟਸ ਵੀ ਨਾਲ ਨਿਕਲਦੇ ਹੈ। ਸੋ ਸਾਨੂੰ ਪਾਣੀ ਦੇ ਨਾਲ ਨਾਲ ਆਪਣਾ sodium, which is salt, and energy in terms of sugars, ਇਹ ਦੋਨੋਂ ਨਾਲ ਨਾਲ ਰਿਪਲੇਨਿਸ਼ ਕਰਨੀ ਪੈਂਦੀ ਹੈ। ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੈ ਨਿੰਬੂ ਪਾਣੀ। ਨਿੰਬੂ ਪਾਣੀ ਤੋਂ ਬੈਸਟ ਚੀਜ਼ ਨਹੀਂ ਹੋ ਸਕਦੀ। ਨਿੰਬੂ ਪਾਣੀ ਮਤਲਬ ਕਿ ਅਸੀਂ ਉਹਦੇ 'ਚ ਸਾਲਟ ਵੀ ਪਾਈਏ, ਸ਼ੂਗਰ ਵੀ ਪਾਈਏ। ਉਸ ਤੋਂ ਇਲਾਵਾ coconut water. Coconut water is the ideal ORS. So coconut water ਲਓ, ਨਿੰਬੂ ਪਾਣੀ ਲਓ, ਨਾਰਮਲ ਪਾਣੀ ਲਓ, ਸਾਡੀ favourite drink lassi, that is also very important. Juices ਲਓ, ਹਾਂ, but fresh juices and juices ਦਾ ਧਿਆਨ ਰੱਖਣਾ ਹੈ। Summer time is the worst time for all gastroenteritis, ਮਤਲਬ ਲੂਜ਼ ਮੋਸ਼ਨ ਤੇ ਵੋਮਿਟਿੰਗ ਦਾ ਟਾਈਮ, ਇਹ ਪੀਕ ਟਾਈਮ ਹੁੰਦਾ ਹੈ। ਸੋ ਬਾਹਰ ਦੀ ਕੋਈ ਵੀ ਚੀਜ਼ ਸਾਨੂੰ ਅਵੋਇਡ ਕਰਨੀ ਚਾਹੀਦੀ ਹੈ, because ਹੁਣ ਜਿਹੜੇ ਬਣੀ ਹੋਈ ਚੀਜ਼ਾਂ ਨੇ ਉਹਨਾਂ ਦਾ ਲਾਈਫ ਬਹੁਤ ਘੱਟ ਜਾਂਦੀ ਹੈ। ਸੋ ਮੇਕ ਸ਼ੋਰ that ਅਸੀਂ ਬਾਹਰ ਦਾ ਨਹੀਂ ਖਾ ਰਹੇ, ਸਪੈਸ਼ਲੀ ਕੇਕਸ, ਪੇਸਟਰੀਜ਼, ਇੱਦਾਂ ਦੀ ਜਲਦੀ ਖਰਾਬ ਹੋਣ ਵਾਲੀ ਚੀਜ਼ਾਂ ਅਸੀਂ ਅਵੋਇਡ ਕਰੀਏ।
ਸਰ, ਵੱਡੇ ਬੱਚਿਆਂ ਦੀ ਤਾਂ ਗੱਲ ਹੋ ਗਈ, ਜੇ ਉਹਨਾਂ ਨੂੰ ਕੋਈ ਦਿੱਕਤ ਵੀ ਹੁੰਦੀ ਹੈ ਕਈ ਵਾਰੀ ਬੋਲ ਕੇ ਵੀ ਦੱਸ ਦਿੰਦੇ ਆ। ਜਿਹੜੇ ਇਨਫੈਂਟਸ ਨੇ, ਉਹਨਾਂ ਲਈ ਕਿਵੇਂ ਪਤਾ ਕਰਾਇਆ ਜਾਏ ਕਿ ਉਹਨਾਂ ਨੂੰ ਗਰਮੀ ਲੱਗ ਰਹੀ ਹੈ, ਕੋਈ ਤਕਲੀਫ ਹੋਈ?
ਬਿਲਕੁਲ, ਸੋ ਇਨਫੈਂਟਸ, ਜਿਵੇਂ ਤੁਸੀਂ ਬਿਲਕੁਲ ਰਾਈਟਲੀ ਕਿਹਾ ਕਿ ਉਹ ਗੱਲ ਨਹੀਂ ਕਰ ਸਕਦੇ। ਹੁਣ ਇਨਫੈਂਟਸ ਲਈ ਸਾਨੂੰ ਕੁਝ ਕਲੀਨਿਕਲ ਪੈਰਾਮੀਟਰਸ ਦੇਖਣੇ ਹੁੰਦੇ ਹੈ। ਸਭ ਤੋਂ ਜ਼ਰੂਰੀ ਪੈਰਾਮੀਟਰ ਹੈ ਯੂਰਿਨ ਆਊਟਪੁੱਟ। ਯੂਜ਼ਲੀ 1 ਇਅਰ ਤੱਕ ਬੇਬੀ ਦਾ urine output should be minimum 6 war in 24 hours.
ਯੂਰਿਨ ਮੈਜ਼ਰ ਕਰਨਾ ਜ਼ਰੂਰੀ ਹੈ, ਯੂਰਿਨ ਦਾ ਕਲਰ ਦੇਖਣਾ ਬਹੁਤ ਜ਼ਰੂਰੀ ਹੈ। Urine should not be very yellow. Second ਚੀਜ਼ ਹੈ, ਲਿਪਸ ਦੇਖੋ, ਸਲਾਈਵਾ ਦੇਖੋ, ਉਹ ਸੁੱਕ ਤਾਂ ਨਹੀਂ ਰਿਹਾ। ਥਰਡ ਸਾਈਨ ਹੈ, ਜਿਹੜੇ ਲੈਸ ਦੈਨ 1.5 ਇਅਰਸ ਦੇ ਬੱਚੇ ਹੁੰਦੇ ਆ, ਅਸੀਂ ਤਾਲੂ ਕਹਿੰਦੇ ਆ, ਉਹਨਾਂ ਦਾ ਐਂਟੀਰੀਅਰ ਫੌਂਟਨੈਲ ਸਿਰ ਦੇ ਉੱਤੇ ਹੁੰਦਾ ਹੈ, ਕਈ ਵਾਰ ਉਹ ਡਿਪਰੈਸ ਜਾਂ ਸੰਕਨ ਹੋ ਜਾਂਦਾ ਹੈ। That also is a sign of dehydration. And again, ਉਹਨਾਂ ਦਾ ਜਨਰਲ ਬਿਹੇਵੀਅਰ, ਸਾਨੂੰ ਲੱਗ ਰਿਹਾ ਕਿ ਕੱਲ ਤੱਕ ਬੇਬੀ ਠੀਕ ਸੀ, ਅੱਜ ਬੇਬੀ is very ਲੈਥਾਰਜਿਕ, ਸੁਸਤ ਹੈ, ਚੰਗੀ ਤਰ੍ਹਾਂ ਰਿਸਪੌਂਸ ਨਹੀਂ ਦੇ ਰਹੇ, ਸਮਾਈਲ ਨਹੀਂ ਕਰ ਰਹੇ। ਇਹ ਛੋਟੇ ਛੋਟੇ ਸਾਈਨਸ ਨੇ ਜਿਹੜਾ ਕਿ ਸਾਨੂੰ ਡੀਹਾਈਡਰੇਸ਼ਨ ਵੱਲ ਪੁਆਇੰਟ ਕਰਦੇ ਆ।
ਇਹ ਸਾਰੇ ਸਿੰਪਟਮਸ ਅਸੀਂ ਆਬਜ਼ਰਵ ਕਰ ਰਹੇ ਹਾਂ, ਪ੍ਰੀਕਾਸ਼ਨਰੀ ਮੈਜਰਸ ਲੈ ਰਹੇ ਹਾਂ। ਉਹ ਕਿਹੜੀ ਘੜੀ ਹੈ ਜਾਂ ਕਿਹੜਾ ਵਾਰਨਿੰਗ ਸਾਈਨ ਹੈ ਜਦੋਂ ਲੱਗਦਾ ਹੈ ਕਿ ਡਾਕਟਰ ਨੂੰ ਮਿਲਿਆ ਜਾਵੇ ਹੁਣ?
ਸੋ ਐਜ਼ ਅ ਪੇਰੈਂਟ ਸਾਨੂੰ ਹਸਪੀਟਲ ਕਦ ਜਾਣਾ ਚਾਹੀਦਾ ਹੈ? Any kind of a fever, loose motion ਜਾਂ ਵੋਮਿਟਿੰਗ ਦੇ ਸਾਈਨਸ ਆਣ ਜਾਂ ਬੇਬੀ ਅਨਨੈਸੈਸਰਲੀ ਬਹੁਤ ਜ਼ਿਆਦਾ ਲਿਥਾਰਜਿਕ ਜਾਂ ਸੁਸਤ ਹੋ ਗਿਆ ਹੈ, that is the time ਸਾਨੂੰ ਇਮੀਡੀਏਟਲੀ ਨੀਅਰ ਬਾਈ ਕਲੀਨਿਕ ਜਾਂ ਹਸਪੀਟਲ 'ਚ ਜਾਣਾ ਚਾਹੀਦਾ ਹੈ। Like I said, summer time is the peak time for all loose motions and vomitings, and because ਸਾਡੇ ਵੈਸੇ ਵੀ losses in terms of sweat ਬਹੁਤ ਜ਼ਿਆਦਾ ਨੇ ਬਾਡੀ ਤੋਂ ਫਲੂਇਡ ਦੇ, ਥੋੜੀ ਬਹੁਤੀ ਵੋਮਿਟਿੰਗ ਐਂਡ ਲੂਜ਼ ਮੋਸ਼ਨ we dehydration ਨੂੰ ਬਹੁਤ ਜ਼ਿਆਦਾ ਅਗਰੈਸਿਵ ਬਣਾ ਸਕਦੀ ਹੈ। ਸੋ ਟਾਈਮਲੀ ਮੈਡੀਕੇਸ਼ਨ ਲੈਣੀ ਬਹੁਤ ਜ਼ਰੂਰੀ ਹੈ ਕਿ ਡੀਹਾਈਡਰੇਸ਼ਨ ਨਾ ਹੋਏ। ਐਂਡ ਬਹੁਤ ਜ਼ਰੂਰੀ ਹੈ ਅਗੇਨ ਬੇਬੀ ਦੇ ਜਨਰਲ ਵੈਲਬੀਇੰਗ ਨੂੰ ਦੇਖਣਾ ਐਂਡ ਯੂਰਿਨ ਨੂੰ ਦੇਖਣਾ ਕਿ ਉਹ ਕਿਵੇਂ ਹੋ ਰਿਹਾ ਹੈ।
ਸਰ, ਲੂਜ਼ ਮੋਸ਼ਨ ਦੇ ਕਿੰਨੇ ਕੁ ਐਪੀਸੋਡਸ ਨੇ ਜਿਹੜੇ ਬੇਅਰੇਬਲ ਹੈਗੇ ਆ ਜਾਂ ਕਿੰਨੇ ਕੁ ਐਪੀਸੋਡਸ ਹੈ ਜਿਹਤੋਂ ਬਾਅਦ ਟਰਬਲ ਹੋ ਸਕਦੀ ਹੈ?
ਸੋ ਲੂਜ਼ ਮੋਸ਼ਨ ਦੇ ਅਸੀਂ ਕਦੇ ਵੀ ਨੰਬਰ ਆਫ ਐਪੀਸੋਡਸ ਨਾਲ ਗੱਲ ਨਹੀਂ ਕਰਦੇ। ਲੂਜ਼ ਮੋਸ਼ਨ ਨਾਲ ਕੰਸਿਸਟੈਂਸੀ ਐਂਡ ਫ੍ਰੀਕੁਐਂਸੀ, ਇਹ ਬੜੀ ਜ਼ਰੂਰੀ ਹੈ। ਨਾਓ ਇੱਕ ਬੜਾ ਚੰਗਾ ਫੈਕਟ ਹੈ, ਜੇ ਅਸੀਂ ਕੋਲਰਾ ਦੀ ਗੱਲ ਕਰੀਏ, ਅਗੇਨ ਕੋਲਰਾ ਉਹ ਇੱਦਾਂ ਦੀ ਬਿਮਾਰੀ ਹੈ ਜਿਹੜੀ ਯੂਜੂਲੀ ਰੇਨੀ ਸੀਜ਼ਨ ਚ ਆਉਂਦੀ ਹੈ। ਦੋ stool of cholera is enough to make the child very dehydrated. So ਅਸੀਂ ਨੰਬਰ ਦੀ ਗੱਲ ਨਹੀਂ ਕਰਦੇ, ਅਸੀਂ ਹਮੇਸ਼ਾ ਦੇਖਦੇ ਹਾਂ ਕਿ ਜਿਹੜਾ ਸਟੂਲ ਹੋ ਰਿਹਾ ਬੇਬੀ ਦਾ, ਉਹ ਬਿਲਕੁਲ ਪਾਣੀ ਵਰਗਾ ਹੈ, ਸੈਮੀ ਸੋਲਿਡ ਹੈ ਜਾਂ ਵੈਲ ਫਾਰਮਡ ਹੈ। ਜੇ ਬਿਲਕੁਲ ਪਾਣੀ ਵਰਗਾ ਹੈ and around 5 times a day ਆ ਰਿਹਾ ਹੈ, that means ਸਾਨੂੰ ਹਸਪੀਟਲ ਜਾਂ ਕਲੀਨਿਕ ਜਾਣਾ ਚਾਹੀਦਾ ਹੈ।
ਸਰ, ਇਹਨਾਂ ਦਿਨਾਂ ਦੇ ਵਿੱਚ ਜਾਂ ਜਨਰਲੀ ਕੋਈ ਇਹੋ ਜਿਹੀ ਪਾਰਟਿਕੂਲਰ ਮੈਡੀਸਿਨਸ ਜਾਂ ਸਪਲੀਮੈਂਟਸ ਜੋ ਹਰ ਘਰ ਦੇ ਵਿੱਚ ਹੋਣੇ ਚਾਹੀਦੇ ਆ, ਜਿਸ ਘਰ ਦੇ ਵਿੱਚ ਜਵਾਕ ਹੈ?
ਮੈਡੀਸਿਨਸ ਹਮੇਸ਼ਾ ਸਾਨੂੰ ਨਾ ਡਾਕਟਰ ਦੇ ਪ੍ਰਿਸਕ੍ਰਿਪਸ਼ਨ ਤੋਂ ਬਾਅਦ ਲੈਣਾ ਚਾਹੀਦੀ ਹੈ, because we are dealing with kids. Vomiting ਦੇ ਕਾਰਨ ਬਹੁਤ ਸਾਰੇ ਹੋ ਸਕਦੇ ਆ। ਵੋਮਿਟਿੰਗ ਵਾਇਰਲ ਵੀ ਹੋ ਸਕਦੀ ਹੈ, ਜਿਹਦੇ ਵਿੱਚ ਕੋਈ ਐਂਟੀਬਾਇਓਟਿਕਸ ਦੀ ਲੋੜ ਨਹੀਂ। ਵੋਮਿਟਿੰਗਸ ਬੈਕਟੀਰੀਅਲ ਵੀ ਹੋ ਸਕਦੀ ਹੈ, ਜਿਹਦੇ ਵਿੱਚ ਅਰਜੈਂਟ ਐਂਟੀਬਾਇਓਟਿਕਸ ਦੀ ਲੋੜ ਹੁੰਦੀ ਹੈ। ਵੋਮਿਟਿੰਗ ਜਿਹੜੀ ਹੈ, ਉਹਦਾ ਕਾਰਨ ਕਈ ਵਾਰ ਬ੍ਰੇਨ ਦੀ ਇਨਫੈਕਸ਼ਨ ਵੀ ਹੁੰਦੀ ਹੈ, ਕਈ ਵਾਰ ਹੀਟ ਸਟ੍ਰੋਕ ਵੀ ਹੁੰਦਾ ਹੈ। ਸੋ ਜੇ ਹੀਟ ਸਟ੍ਰੋਕ ਹੋਇਆ, ਅਸੀਂ ਉਹਨੂੰ ਵੋਮਿਟਿੰਗ ਦੀ ਦਵਾਈ ਦੇ ਦਾਂਗੇ ਘਰ ਬਹਿ ਕੇ, ਉਹ ਮੈਟਰ ਨੂੰ ਵਰਸ ਕਰੇਗਾ। ਸੋ ਇਹਦਾ ਪ੍ਰੀਵੈਂਸ਼ਨ ਹੀ ਸਭ ਤੋਂ ਵੱਡਾ ਇਲਾਜ ਹੈ। Prevention is avoid prolonged exposures to heat, ਸਭ ਤੋਂ ਪਹਿਲੀ ਚੀਜ਼। ਦੂਜੀ ਚੀਜ਼, ਹਾਈਡਰੇਸ਼ਨ ਅੱਛੀ ਰੱਖੋ। ਤੀਜੀ ਚੀਜ਼, ਦੁਪਹਿਰ ਦੇ ਟਾਈਮ ਬੱਚਿਆਂ ਨੂੰ ਨਾ ਖੇਡਣ ਦਿਓ। ਨਾਓ ਐਜ਼ ਪੇਰੈਂਟਸ, ਜਿਵੇਂ ਤੁਸੀਂ ਰਾਈਟਲੀ ਕਿਹਾ ਕਿ ਹੁਣ ਸਕੂਲ ਜਿਹੜੇ ਹੈ ਉਹ ਬੰਦ ਹੋ ਚੁੱਕੇ ਨੇ ਐਂਡ ਬੱਚਿਆਂ ਨੂੰ ਹੁਣ ਬੇਸਿਕਲੀ ਕੀ ਹੈ, ਘਰ ਬਹਿ ਨਹੀਂ ਸਕਦੇ, they get bored. ਸੋ ਸਾਨੂੰ ਇਨਡੋਰ ਐਕਟੀਵਿਟੀਜ਼ ਥੋੜੀ ਧਿਆਨ ਰੱਖਣੀ ਪਏਗੀ, ਇਨਡੋਰ ਐਕਟੀਵਿਟੀਜ਼ ਉਹਨਾਂ ਨੂੰ ਇੰਗੇਜ ਕਰਨਾ ਪਏਗਾ ਐਂਡ ਅਵੋਇਡ ਕਰਾਂਗੇ ਬਾਹਰ ਦਾ ਸਨ, because ਇੰਨੀ ਸਕੋਰਚਿੰਗ ਹੀਟ ਦੇ ਵਿੱਚ 15 ਮਿੰਟ ਦਾ ਸਨ ਦਾ exposure is enough to cause symptoms.
Sir, ਜਿਹੜਾ ਮਾਂ ਦਾ ਦੁੱਧ ਹੈ, ਜਿਹੜਾ ਮਦਰਸ ਮਿਲਕ ਹੈ, it is definitely best for child.
Yes.
But ਕੁਝ ਕੇਸਿਸ ਦੇ ਵਿੱਚ ਜਦੋਂ ਫਾਰਮੂਲਾ ਮਿਲਕ ਯੂਜ਼ ਕਰਦੇ, ਉਹਦੇ ਕੋਈ if buts ਨੇ?
ਦੇਖੋ, ਪਹਿਲੀ ਚੀਜ਼ ਹੈ, formula milk should never be encouraged. ਇਹ ਤਾਂ ਅਸੀਂ ਜੇ ਫਾਰਮੂਲਾ ਮਿਲਕ ਦਾ ਕੋਈ ਵੀ ਡੱਬਾ ਵੀ ਦੇਖਾਂਗੇ ਨਾ, ਉਹਦੇ ਤੇ ਵੀ ਬੜਾ ਬੜਾ ਲਿਖਿਆ ਹੋਇਆ ਹੈ ਕਿ mother's milk is the best. Now ਜੇ ਅਸੀਂ ਨੇਚਰ ਦੀ ਗੱਲ ਕਰੀਏ, ਨੇਚਰ ਦਾ ਕੀ ਰੋਲ ਹੈ? ਕਈ ਐਨੀਮਲਸ ਹੁੰਦੇ ਆ, ਉਹਨਾਂ ਦੇ ਤਿੰਨ ਬੱਚੇ, ਪੰਜ ਬੱਚੇ, 10 ਬੱਚੇ ਇਕੱਠੇ ਹੁੰਦੇ ਆ ਐਂਡ ਉਹਨਾਂ ਦਾ ਮਿਲਕ ਕਦੀ ਵੀ ਘੱਟ ਨਹੀਂ ਹੁੰਦਾ, ਪਰ baby will keep on sucking the breast and ultimately ਜਿਹੜਾ ਹੈ ਫੀਡ ਆਂਦੀ ਹੀ ਆਂਦੀ ਹੈ। ਐਦਾਂ ਹੀ ਨੇਚਰ ਬਣੀ ਹੈ। ਅਸੀਂ ਹਿਊਮਨਸ ਕੰਫਰਟ ਦੇ ਇੰਨੇ ਆਦੀ ਹੋ ਚੁੱਕੇ ਹਾਂ। ਆਈ ਵੁੱਡ ਸੇ ਇਹਦੇ ਵਿੱਚ ਹਸਪੀਟਲਸ ਐਂਡ ਡਾਕਟਰਸ ਦਾ ਵੀ ਥੋੜਾ ਦੋਸ਼ ਹੈ ਕਿ ਅਸੀਂ ਇੰਨਾ ਪੁਸ਼ ਨਹੀਂ ਕਰਦੇ। ਜੇ ਅਸੀਂ ਅੱਜ ਫਾਰਮੂਲਾ ਮਿਲਕ ਨੂੰ ਹਟਾ ਲਈਏ, I am pretty sure ਜਿਹੜਾ ਐਕਸਕਲੂਸਿਵ ਬ੍ਰੈਸਟ ਫੀਡਿੰਗ ਦੀ ਪਰਸੈਂਟੇਜ ਹੈ, ਉਹ ਬਹੁਤ ਜ਼ਿਆਦਾ ਵੱਧ ਜਾਏਗੀ। ਹਾਰਮ ਨਹੀਂ ਹੈ, ਬਟ ਜਿਹੜਾ ਬੈਨੀਫਿਟ, ਇਮਿਊਨਿਟੀ ਕਾਜ਼ਿੰਗ ਫੈਕਟਰਸ ਜਿਹੜੇ ਹੈ ਮਦਰਸ ਮਿਲਕ ਦੇ ਵਿੱਚ, ਉਹ ਕਦੀ ਵੀ ਟੌਪ ਫੀਡ ਦੇ ਵਿੱਚ ਨਹੀਂ ਆ ਸਕਦੇ।
ਵੈਕਸੀਨੇਸ਼ਨ ਨੂੰ ਲੈ ਕੇ ਸਰ, ਕਾਫੀ ਪੇਰੈਂਟਸ ਦੀ ਕੁਐਰੀ ਰਹਿੰਦੀ ਹੈ ਕਿ ਕੁਝ ਡਾਕਟਰਸ ਜਿਹੜੇ ਆ, ਉਹ ਕਾਫੀ ਵੈਕਸੀਨੇਸ਼ਨਸ ਲਿਖ ਦਿੰਦੇ ਨੇ। ਕਿਹੜੀ ਵੈਕਸੀਨੇਸ਼ਨ ਨੇ ਜਿਹੜੀ ਫੋਰਮੋਸਟ ਨੇ, ਜੋ ਬਹੁਤ ਇੰਪੋਰਟੈਂਟ ਨੇ, ਤੇ ਕਿਹੜੀ ਹੈ ਜਿਨ੍ਹਾਂ ਨੂੰ ਅਵੋਇਡ ਕੀਤਾ ਜਾ ਸਕਦਾ ਹੈ, ਕਿਹੜੀ ਇਹੋ ਜਿਹੀ ਹੈ ਜਿਹੜੀ ਪਾਰਟਿਕੂਲਰ ਕੇਸਿਸ ਦੇ ਵਿੱਚ ਇੰਪੋਰਟੈਂਟ ਨੇ?
ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ। ਇਹ ਅਸੀਂ OPD 'ਚ ਕਾਫੀ ਪੇਰੈਂਟਸ ਤੋਂ ਸੁਣਦੇ ਹਾਂ ਕਿ ਡਿਫਰੈਂਟ ਚਾਰਟਸ ਨੇ।
ਇੱਕ ਗਵਰਨਮੈਂਟ ਦਾ ਚਾਰਟ ਹੈ ਜਿੱਥੇ ਫ੍ਰੀ ਵੈਕਸੀਨਸ ਮਿਲਦੀ ਹੈ। ਇੱਕ ਜਿਹੜਾ ਚਾਰਟ ਹੈ ਜਿਹੜਾ ਪ੍ਰਾਈਵੇਟ ਪ੍ਰੈਕਟੀਸ਼ਨਰਸ ਯੂਜ਼ ਕਰਦੇ ਹੈ। ਸੋ ਪਹਿਲੀ ਗੱਲ ਹੈ, ਕੋਈ ਵੀ ਪ੍ਰਾਈਵੇਟ ਡਾਕਟਰ ਇਨ ਇੰਡੀਆ ਨਹੀਂ ਡਿਸਾਈਡ ਕਰਦਾ ਕਿ ਕਿਹੜੀ ਵੈਕਸੀਨ ਲੱਗੇਗੀ। ਇੱਕ ਨਾਰਥ ਟੂ ਸਾਊਥ ਪੂਰੇ ਇੰਡੀਆ ਦੇ ਵਿੱਚ ਇੱਕ ਸਟੈਂਡਰਡਾਈਜ਼ਡ ਚਾਰਟ ਮਿਲਦਾ ਹੈ। It is called IAP chart. IAP immunization chart, ਮਤਲਬ ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ ਦਾ ਇੱਕ ਪ੍ਰੀ ਪਲਾਨਡ ਚਾਰਟ ਹੈ ਫॉर the year. ਸਭ ਨੂੰ ਉਹੀ ਫੋਲੋ ਕਰਨਾ ਹੁੰਦਾ ਹੈ। ਨਾਓ ਇਹਦੇ ਵਿੱਚ ਇਸ਼ੂ ਕੀ ਹੈ? ਕਿਉਂ ਗਵਰਨਮੈਂਟ ਸੈਕਟਰ ਦੇ ਵਿੱਚ ਕਈ ਇੰਜੈਕਸ਼ਨਸ ਲੱਗ ਰਹੇ ਹੈ ਐਂਡ ਪ੍ਰਾਈਵੇਟ ਦੇ ਵਿੱਚ ਕੁਝ ਐਕਸਟਰਾ ਲੱਗ ਰਹੇ ਹੈ? ਹੁਣ ਇਹ ਬਹੁਤ ਵੱਡੀ ਮਿਸਕਮਿਊਨੀਕੇਸ਼ਨ ਹੈ ਕਿ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਜ਼ਿਆਦਾ ਇੰਜੈਕਸ਼ਨਸ ਲਗਾਉਂਦੇ ਆ। ਇਹਨੂੰ ਜੇ ਮੈਂ ਐਕਸਪਲੇਨ ਕਰਾਂ, ਜਿਹੜਾ IAP chart ਹੈ, that has to be followed. ਹੁਣ ਇਸ਼ੂ ਕੀ ਹੈ? ਗਵਰਨਮੈਂਟ ਪ੍ਰੋਟੋਕਾਲ ਦੇ ਵਿੱਚ ਬਜਟ ਦੀ ਕਮੀ ਹੈ। Because budget ਦੀ ਕਮੀ ਹੈ, ਇਸ ਕਰਕੇ ਉਹ IAP chart ਤੋਂ ਚੂਜ਼ ਕਰਦੇ ਹੈ ਕਿ ਅਸੀਂ ਤਾਂ ਸਿਰਫ 50% ਹੀ ਲਗਾਣੀ ਹੈ। And that is the reason ਉਹ 50% ਲਗਾਉਂਦੇ ਹੈ, and 50% it is advised ਕਿ ਜੋ ਗਵਰਨਮੈਂਟ ਨੇ ਨਹੀਂ ਲਗਾਈ ਹੈ, ਉਹ ਅਸੀਂ ਪ੍ਰਾਈਵੇਟ ਸੈਟਅਪ ਤੋਂ ਜਾ ਕੇ ਲਗਾਈਏ। ਇਹਦਾ ਮੈਂ ਤੁਹਾਨੂੰ ਇੱਕ ਬਹੁਤ ਵੱਡਾ ਐਗਜ਼ਾਮਪਲ ਦੇਣਾ। ਇੰਪੋਰਟੈਂਟ ਬਿਮਾਰੀ ਲਾਈਕ ਚਿਕਨ ਪੌਕਸ ਗਵਰਨਮੈਂਟ 'ਚ ਨਹੀਂ ਲੱਗਦਾ। ਇੰਪੋਰਟੈਂਟ ਬਿਮਾਰੀ ਲਾਈਕ ਟਾਈਫਾਇਡ, ਟਾਈਫਾਇਡ ਬਹੁਤ ਰੈਂਪੈਂਟ ਹੋ ਚੁੱਕਿਆ ਹੈ, ਗਵਰਨਮੈਂਟ 'ਚ ਨਹੀਂ ਲੱਗਦਾ। ਹੈਪੇਟਾਈਟਸ ਏ, ਅਗੇਨ ਲਿਵਰ ਦੀ ਡਿਜ਼ੀਜ਼, ਗਵਰਨਮੈਂਟ 'ਚ ਨਹੀਂ ਲੱਗਦੀ, it is a waterborne disease. Influenza government 'ਚ ਨਹੀਂ ਲੱਗਦਾ। ਨਿਮੋਨੀਆ ਦੀ ਪੂਰੀ ਡੋਜ਼ਸ ਗਵਰਨਮੈਂਟ 'ਚ ਨਹੀਂ ਲੱਗਦੀ। ਇੱਕ ਬਹੁਤ ਹੀ ਇੰਪੋਰਟੈਂਟ ਵੈਕਸੀਨ ਹੈ ਮੰਪਸ ਦੀ। ਸੋ ਅਸੀਂ ਪਿਛਲੇ ਸਾਲ ਦਾ ਅਸੀਂ ਡੇਟਾ ਦੇਖੀਏ ਇੰਡੀਆ ਦਾ, ਮੰਪਸ ਦੇ cases have exponentially increased. Reason ਕੀ ਅਸੀਂ ਦੇਖ ਰਹੇ ਹਾਂ ਕਿ ਗਵਰਨਮੈਂਟ ਦੇ ਵਿੱਚ MMR ਦੀ ਵੈਕਸੀਨ ਨਹੀਂ ਲੱਗਦੀ, MR ਦੀ ਵੈਕਸੀਨ ਲੱਗਦੀ ਹੈ। MMR is measles, mumps and rubella. Government ਸਿਰਫ ਮੀਜ਼ਲਸ ਐਂਡ ਰੂਬੈਲਾ ਦੀ ਲਗਾ ਰਿਹਾ vaccine, so it is giving incomplete vaccination. ਸੋ ਹੋ ਕੀ ਰਿਹਾ ਹੈ ਹੁਣ? ਸਡਨਲੀ ਲਾਸਟ 1 ਇਅਰ ਤੋਂ ਮੰਪਸ, ਜਿੱਥੇ ਸਵੈਲਿੰਗ ਹੋ ਜਾਂਦੀ ਹੈ ਸਾਡੇ ਜੌ ਦੇ ਥੱਲੇ, ਉਹਦੇ ਕੇਸੇਸ ਰੈਂਪੈਂਟਲੀ ਵੱਧ ਗਏ ਆ। ਐਂਡ ਹੁਣ ਜਦ ਅਸੀਂ ਹਿਸਟਰੀ ਲੈ ਰਹੇ ਹਾਂ, ਵੀ ਆਲਵੇਜ਼ ਫਾਈਂਡ ਆਊਟ ਕਿ ਜਿਹੜੇ ਸਰਕਾਰੀ ਬੱਚੇ ਨੇ, ਜਿਨ੍ਹਾਂ ਨੂੰ ਉੱਥੋਂ ਇੰਜੈਕਸ਼ਨ ਲੱਗੇ, ਉਹਨਾਂ ਨੂੰ ਮੰਪਸ ਹੋ ਰਿਹਾ, ਬਟ ਜਿਨ੍ਹਾਂ ਨੂੰ ਪ੍ਰਾਈਵੇਟ ਵੈਕਸੀਨ ਲੱਗੀ ਹੈ, who are covered for mumps, ਉਹਨਾਂ ਨੂੰ ਮੰਪਸ ਨਹੀਂ ਹੋ ਰਿਹਾ। So that is why chart ਇੱਕ ਹੀ ਹੈ, it is called IAP chart. ਸਭ ਨੂੰ ਫੋਲੋ ਕਰਨਾ ਚਾਹੀਦਾ ਹੈ। ਇਨਫੈਕਟ ਗਵਰਨਮੈਂਟ ਨੂੰ ਵੀ ਅਪੀਲ ਹੈ ਕਿ ਜਿਹੜੇ ਲੋਕੀ ਅਫੋਰਡ ਨਹੀਂ ਕਰ ਸਕਦੇ ਪ੍ਰਾਈਵੇਟ ਇੰਜੈਕਸ਼ਨ, ਉਹਨਾਂ ਲਈ ਸਾਰੇ ਇਨਕਲੂਡ ਹੋਣ ਇਨ there immunisation chart.
ਇੱਕ ਹੋਰ ਜਨਰਲ ਸਵਾਲ ਹੈ ਸਰ, ਬੋਟਲ ਫੀਡਿੰਗ ਜਿਹੜੀ ਹੈਗੀ ਆ, ਉਹਨੂੰ ਲੈ ਕੇ ਵੀ ਪੇਰੈਂਟਸ ਕਾਫੀ ਫਸੀ ਰਹਿੰਦੇ ਨੇ। ਇੱਕ ਤਾਂ ਇਹ ਕਦੋਂ ਤੱਕ ਜਾਇਜ਼ ਹੈਗੀ ਹੈ, ਦੂਜਾ ਹਟਾਉਣ ਵਾਸਤੇ ਕੀ ਕੀਤਾ ਜਾਵੇ?
So bottle feeding is a strict no, specially Indian scenario ਦੇ ਵਿੱਚ। ਬੋਟਲ ਫੀਡਿੰਗ ਦੇ ਦੋ ਨੁਕਸਾਨ ਨੇ। ਸਭ ਤੋਂ ਪਹਿਲਾ ਨੁਕਸਾਨ ਹੈ, it causes nipple confusion. ਸਾਡਾ ਫਰਸਟ 6 ਮੰਥਸ ਦਾ ਜਿਹੜਾ ਟਾਈਮ ਹੈ, it is for exclusive breast feeding. ਅਸੀਂ ਪਾਣੀ ਵੀ ਨਹੀਂ ਦੇ ਸਕਦੇ, ਕੁਝ ਹੋਰ ਉੱਤੋਂ ਵੀ ਨਹੀਂ ਦੇ ਸਕਦੇ। ਐਂਡ ਜੇ ਮੰਨ ਲਓ ਕੋਈ ਮਦਰ ਬੋਟਲ ਇੰਟਰੋਡਿਊਸ ਕਰ ਦਿੰਦੇ ਆ during the first 6 months, what happens is ਬੱਚੇ ਦੇ ਦਿਮਾਗ 'ਚ ਸਿਗਨਲ ਜਾਂਦਾ ਹੈ ਕਿ ਬੋਟਲ ਤੋਂ ਮਿਹਨਤ ਘੱਟ ਹੈ ਬਟ ਫਲੋ ਫਾਸਟਰ ਹੈ। ਸਿਮਿਲਰਲੀ, ਜੇ ਮਦਰ ਫੀਡ ਦੀ ਗੱਲ ਕਰੀਏ, the flow is slower and ਮਿਹਨਤ ਜ਼ਿਆਦਾ ਹੈ, so the child will always opt easier way. ਸੋ ਇਹਨੂੰ ਕਹਿੰਦੇ ਅਸੀਂ ਨਿਪਲ ਕਨਫਿਊਜ਼ਨ। ਸੋ ਬੱਚੇ ਕਈ ਵਾਰ ਬੋਟਲ ਨੂੰ ਜ਼ਿਆਦਾ ਉਥੇ ਜ਼ਿਆਦਾ ਉਹਨੂੰ ਪ੍ਰੈਫਰ ਕਰਨਗੇ as opposed to mother's milk. So ਅਸੀਂ ਕਹਿੰਦੇ ਹਾਂ ਕਿ ਮਦਰਸ ਮਿਲਕ ਹੀ ਬੈਸਟ ਹੈ ਐਂਡ ਬੋਟਲ ਅਵੋਇਡ ਕਰਨੀ ਚਾਹੀਦੀ ਹੈ। ਸੈਕੰਡ ਰੀਜ਼ਨ ਕਿਉਂ ਬੋਟਲ ਨਹੀਂ ਸਟਾਰਟ ਕਰਨੀ ਚਾਹੀਦੀ, it is because of infections. Now bottle ਦਾ ਜਿਹੜਾ ਨਿੱਪਲ ਹੈ, it is a source of infection, and first 6 months ਦੇ ਵਿੱਚ baby the immunity is very very low, and ਜਦ ਇਮਿਊਨਿਟੀ ਲੋ ਹੈ, ਇਨਫੈਕਸ਼ਨ ਜੇ ਆਉਣਗੀਆਂ, it can become really serious. ਅਸੀਂ ਹਮੇਸ਼ਾ ਕਹਿੰਦੇ ਹਾਂ ਕਿ 6 months and below and 90 years and above, ਇਹਨਾਂ ਦੋਨਾਂ ਨੂੰ ਅਸੀਂ, ਇਹਨਾਂ ਦੀ ਇਮਿਊਨਿਟੀ is very ਲੋ ਤੇ ਇਹਨਾਂ ਨੂੰ ਸਾਨੂੰ ਪ੍ਰੋਟੈਕਟ ਕਰਨਾ ਪੈਂਦਾ ਹੈ from infection. That is why bottle ਜਿਹੜਾ ਹੈ, it should be avoided.
Sir, ਜਿਹੜੇ ਕਰੋਨਾ ਕਿਡਸ ਨੇ ਜਾਂ ਜੋ ਆਫਟਰ 2020 ਬੋਰਨ ਨੇ, ਉਹਨਾਂ ਦੀ ਇਮਿਊਨਿਟੀ ਬਾय ਡਿਫਾਲਟ ਥੋੜੀ ਵੀਕ ਹੈ?
ਇਮਿਊਨਿਟੀ ਵੀਕ ਨਹੀਂ ਕਹਿ ਸਕਦੇ ਅਸੀਂ। ਇਹ ਕਹਿ ਸਕਦੇ ਹਾਂ ਕਿ ਹੁਣ ਵਾਇਰਲਸ ਜਿਹੜੇ ਨੇ, ਉਹ ਬਹੁਤ ਸਟਰੋਂਗ ਹੋ ਗਏ। ਨੋ ਵਨ is ਸ਼ੋਰ ਕਿ ਕਰੋਨਾ ਗਿਆ ਹੈ ਕਿ ਨਹੀਂ ਗਿਆ ਹਾਲੇ ਤੱਕ। We have seen a uprise in cases. ਪਹਿਲੇ ਨਾ ਕਫ ਕੋਲਡ ਯੂਜੂਅਲੀ ਸੀਜ਼ਨਲ ਹੁੰਦਾ ਸੀ, ਹੁਣ ਅਸੀਂ ਦੇਖ ਰਹੇ ਹਾਂ ਕਿ ਐਵਰੀ 2 ਮੰਥਸ ਬੱਚੇ ਜਿਹੜੇ ਨੇ, ਉਹਨਾਂ ਨੂੰ ਬਾਰ-ਬਾਰ ਕਫ ਕੋਲਡ ਹੋਈ ਜਾ ਰਿਹਾ। ਨਾਓ ਯੈਸ, ਇਮਿਊਨਿਟੀ ਵੀ ਡਾਊਨ ਹੋ ਸਕਦੀ ਹੈ because corona ਨੇ ਇਫੈਕਟ ਤਾਂ ਕੀਤਾ ਹੀ ਹੈ। ਦੂਜੀ ਇਹ ਗੱਲ ਹੈ ਕਿ ਵੀ ਆਰ ਸੀਇੰਗ ਕਿ ਅਡਲਟਸ ਨੂੰ ਵੀ ਇਹ ਚੀਜ਼ ਹੋ ਰਹੀ ਹੈ, ਸਿਰਫ ਬੱਚਿਆਂ ਨੂੰ ਨਹੀਂ ਹੋ ਰਹੀ, and maybe the viruses have become stronger. So it is a mixture of both. ਜਿਵੇਂ ਅਸੀਂ ਗੱਲ ਕਰ ਰਹੇ ਹਾਂ ਕਿ ਯੰਗ ਬੰਦਿਆਂ ਨੂੰ ਹਾਰਟ ਅਟੈਕਸ ਬਹੁਤ ਹੋ ਰਹੇ ਹੁਣ ਵੈਕਸੀਨਸ ਤਾਂ ਉਹਨਾਂ ਨੂੰ ਲੱਗੀ ਹੈ, ਬੱਚਿਆਂ ਨੂੰ ਤਾਂ ਵੈਕਸੀਨਸ ਵੀ ਨਹੀਂ ਲੱਗੀ, ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਵੈਕਸੀਨ ਕਰਕੇ ਇਮਿਊਨਿਟੀ ਲੋ ਹੋ ਰਹੀ ਹੈ। ਤਾਂ it can be ਕਿ ਵਾਇਰਸ ਨੇ ਕੁਝ ਮਿਊਟੇਸ਼ਨਲ ਚੇਂਜਸ ਕੀਤੇ ਹੈ ਐਂਡ ਇਮਿਊਨਿਟੀ ਥੋੜੀ ਇਫੈਕਟ ਹੋਈ ਹੈ, ਬਟ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਵਾਇਰਲਸ ਜਿਹੜੇ ਨੇ, ਉਹ ਸਟਰੋਂਗਰ ਹੋ ਚੁੱਕੇ ਹਨ ਥੋੜੇ।
ਜਿਵੇਂ ਤੁਸੀਂ ਸਰ ਕਿਹਾ ਕਿ ਅੱਜਕੱਲ ਬੱਚਿਆਂ ਦੇ ਵਿੱਚ ਜਿਹੜਾ ਕਫ ਕੋਲਡ ਦੀ ਪ੍ਰੋਬਲਮ ਹੈ, ਉਹ ਸੀਜ਼ਨਲ ਨਹੀਂ ਹੈ, ਉਹ ਰੈਂਡਮਲੀ ਬੱਚਿਆਂ ਨੂੰ ਹੋ ਰਿਹਾ, ਤੇ ਰੈਂਡਮਲੀ ਡਾਕਟਰਸ ਵੀ ਤੇ ਪੇਰੈਂਟਸ ਵੀ ਫਸੀ ਹੁੰਦੇ ਆ, ਸੁਜੈਸਟ ਕਰ ਦਿੰਦੇ ਆ ਗੋ ਫॉर ਨੈਬੂਲਾਈਜੇਸ਼ਨ।
ਯੈਸ।
ਇਹ ਜਿਹੜਾ ਨੈਬੂਲਾਈਜ਼ਿੰਗ ਤਰੀਕਾ ਹੈਗਾ, ਇਹ ਕਿੰਨਾ ਕੁ ਸੇਫ ਹੈ?
ਸੋ ਪਹਿਲੀ ਗੱਲ ਹੈ ਕਿ nebulizer, if prescribed by a doctor, it is absolutely safe. ਇਹਦਾ ਮਤਲਬ ਜ਼ਰੂਰਤ ਸੀਗੀ। ਨਾਓ ਇਹ ਕੰਪਲਿਕੇਟਡ ਥੋੜਾ, ਮੈਂ ਈਜ਼ੀ ਕਰਾਂਗਾ। Nebulizers is given to a wheezing child. Wheezing ਕਦ ਕਹਿੰਦੇ ਹਾਂ ਅਸੀਂ? ਕਿ ਛਾਤੀ ਤੋਂ ਛੈ ਛੈ ਦੀ ਆਵਾਜ਼ ਆ ਰਹੀ ਹੈ। ਇਹਦਾ ਮਤਲਬ ਸਾਡੇ ਜਿਹੜੇ ਏਅਰਵੇਜ਼ ਹੈ, ਉਹ ਕੰਸਟ੍ਰਿਕਟ ਕਰ ਗਏ, ਨੈਰੋ ਹੋ ਗਏ। ਹੁਣ ਨੈਰੋ ਹੋ ਗਏ, it acts like a flute, ਬਾਂਸੁਰੀ ਦੀ ਤਰ੍ਹਾਂ, ਤਾਂ ਹੀ ਕਰਕੇ ਵੀਜ਼ਿੰਗ ਜਾਂ ਸ਼ੈ ਸ਼ੈ ਦੀ ਆਵਾਜ਼ ਆਉਂਦੀ ਹੈ। So nebulizer is the most effective way and the most fastest way to give relief. But ਜੇ ਅਸੀਂ ਅੱਜ ਦੀ ਜਨਰੇਸ਼ਨ ਦੀ ਗੱਲ ਕਰੀਏ, ਨੈਬੂਲਾਈਜ਼ਰਸ ਇੱਕ ਬਹੁਤ ਹੀ ਪੁਰਾਣੀ ਟੈਕਨੋਲੋਜੀ ਹੋ ਚੁੱਕੀ ਹੈ। ਹੁਣ all the doctors are preferring the pumps. So pump and nebulizer basically same ਚੀਜ਼ ਹੈ, ਦਵਾਈ ਵੀ ਅੰਦਰ ਸੇਮ ਜਾਏਗੀ, ਬਟ ਪੰਪ ਦੇ ਸਾਈਡ ਇਫੈਕਟਸ ਬੜੇ ਘੱਟ ਨੇ। ਜਿਹੜਾ ਪੰਪ ਹੈ, ਉਹਦੇ ਵਿੱਚ 10 raise to the power 10, so 10 into 10 into 10, 10 ਵਾਰ ਅਸੀਂ 10 ਲਗਾਵਾਂਗੇ, ਇੰਨੀ ਘੱਟ ਡੋਜ਼ ਅੰਦਰ ਜਾਂਦੀ ਹੈ। ਦੂਜੀ ਚੀਜ਼, ਪੰਪ ਲੈਣਾ, it works in 20 seconds. 20 second ਲੱਗਦੇ ਆ ਪੰਪ ਲੈਣ ਲਈ। ਇੱਕ ਬੱਚੇ ਨੂੰ 20 30 ਮਿੰਟਸ ਨੈਬੂਲਾਈਜ਼ ਕਰਾਉਣਾ ਵਰਸਸ 20 ਸੈਕਿੰਡਸ ਦਾ ਪੰਪ ਦੇਣਾ, ਐਂਡ ਪੰਪ ਦੇ ਵਿੱਚ ਇੰਨੀ ਘੱਟ ਡੋਜ਼ ਆ ਰਹੀ ਹੈ, pump is a much safer option. So pump ਲੈਣਾ is much safer than a nebulizer, and myths ਬਹੁਤ ਜ਼ਿਆਦਾ ਐਸੋਸੀਏਟਡ ਹੈ। Problem is we also see in the OPD ਕਿ ਜਦ ਅਸੀਂ ਕਿਸੇ ਨੂੰ ਪੰਪ ਬੋਲਦੇ ਹਾਂ ਦੇਣ ਲਈ, ਮਦਰਸ ਉਹਨਾਂ ਦੇ ਪਸੀਨਾ ਆਣੇ ਸ਼ੁਰੂ ਹੋ ਜਾਂਦੇ ਹੈ ਕਿ ਇਹ ਤਾਂ ਐਸਥਮਾ ਵਾਲੇ ਬੱਚੇ ਯੂਜ਼ ਕਰਦੇ ਆ। That is not true at all. Asthma ਵਾਲੇ ਯੂਜ਼ ਕਰਦੇ different medicines and different dosage and different schedules. ਇਹ ਜਿਹੜਾ ਪੰਪ ਹੈ, it can be given for 3 days, 5 days, 7 days. Asthma ਤਦ ਹੁੰਦਾ ਹੈ ਜੇ ਸਾਨੂੰ ਮਹੀਨਾ ਲਈ ਯੂਜ਼ ਕਰਨਾ ਪਏ। So that is a myth.
Sir, ਆਖਰੀ ਸਵਾਲ ਜਾਂਦੇ ਜਾਂਦੇ, ਅਸੀਂ ਹਰ ਏਜ ਗਰੁੱਪ ਦੇ ਬੱਚਿਆਂ ਦੀ ਗੱਲ ਕਰ ਲਈ, ਪ੍ਰੋਬਲਮਸ ਦੀ, ਸਿੰਪਟਮਸ ਦੀ, ਪ੍ਰੀਕਾਸ਼ਨਸ ਦੀ ਗੱਲ ਕਰ ਲਈ। ਅੱਜ ਦੀ ਤਪਦੀ ਗਰਮੀ ਦੇ ਵਿੱਚ ਜਿਹੜੀ ਵੂਮਨ ਪ੍ਰੈਗਨੈਂਟ ਨੇ, ਹੈ ਨਾ, ਗਰਭਪਾਤ ਨੇ, ਉਹਨਾਂ ਲਈ ਵੀ ਕੋਈ ਖਾਸ ਸੁਜੈਸ਼ਨ ਹੈਗਾ?
ਬਿਲਕੁਲ। ਸੋ ਅਗੇਨ, ਉਹਨਾਂ ਨੂੰ ਸਪੈਸ਼ਲ ਕੇਅਰ ਦੀ ਲੋੜ ਹੁੰਦੀ ਹੈ। ਬਹੁਤ ਧਿਆਨ ਰੱਖਣਾ ਹੈ ਇਨਫੈਕਸ਼ਨਸ ਦਾ, ਬਹੁਤ ਧਿਆਨ ਰੱਖਣਾ ਹੈ ਹੀਟ ਐਕਸਪੋਜ਼ਰ the, because ਉਹ ਆਪਣੇ ਲਈ ਨਹੀਂ, ਉਹ ਦੋ ਲਾਈਫਸ ਲਈ ਰਿਸਪੌਂਸਿਬਲ ਨੇ। So hydration is number 1. Number 2 is avoid long exposures. Sunscreen ਬਹੁਤ ਇੰਪੋਰਟੈਂਟ ਚੀਜ਼ ਹੈ। Sunscreen, sun block should be used. ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਪਾਣੀ ਦਾ ਸੋਰਸ। ਹੁਣ ਇਹ ਮਦਰਸ ਲਈ ਵੀ ਇੰਪੋਰਟੈਂਟ ਹੈ, ਜੋ ਲੋਕੀ ਸਵਿਮਿੰਗ ਕਰ ਰਹੇ ਉਹਨਾਂ ਲਈ ਵੀ ਇੰਪੋਰਟੈਂਟ ਹੈ ਐਂਡ ਬੱਚਿਆਂ ਲਈ ਵੀ ਇੰਪੋਰਟੈਂਟ ਹੈ। ਸਵਿਮਿੰਗ ਜੇ ਬੱਚੇ ਕਰਦੇ ਹੈ, ਵੀ ਯੂਜੂਅਲੀ ਸੀ ਕਿ they drink that water.
ਐਂਡ ਉਹ ਪਾਣੀ ਯੂਜੂਅਲੀ ਇੱਕ ਕਾਮਨ ਪਬਲਿਕ ਯੂਜ਼ ਕਰਦੀ ਹੈ and that is a big source of infection. ਛੋਟੇ ਬੱਚੇ, ਹੁਣ ਅਸੀਂ ਘਰ 'ਚ ਟੱਬ ਬਣਾ ਲੈਂਦੇ ਹਾਂ, ਗਾਰਡਨ ਦੇ ਵਿੱਚ ਉਹ ਇਨਫਲੇਟੇਬਲ ਪੂਲ ਬਣਾ ਲੈਂਦੇ ਹਾਂ, that is a big source of infection. Reason is ਕਿ ਬੱਚੇ ਪਾਣੀ 'ਚ ਬੈਠੇ ਰਹਿੰਦੇ, they drink that water and ਅਸੀਂ ਬਹੁਤ ਜ਼ਿਆਦਾ ਅਪਰਾਈਜ਼ ਆਫ ਗੈਸਟ੍ਰੋਐਂਟਰਾਈਟਸ ਔਰ ਟਾਈਫਾਇਡ ਦੇਖ ਰਹੇ because of consumption of tap water. Similarly, mothers should avoid swimming because again infection ਜਿਹੜੀ ਹੈ ਉਹ ਫੈਲ ਸਕਦੀ ਹੈ। ਹਾਈਡਰੇਸ਼ਨ ਅੱਛਾ ਰੱਖੋ, ਐਕਸਪੋਜ਼ਰ ਅੱਛਾ ਰੱਖੋ। It is a matter of weeks, ਇਹ ਮੁਸ਼ਕਿਲ ਟਾਈਮ ਠੀਕ ਹੋ ਜਾਣਾ ਹੈ। In another 10 15 days the weather will settle down and then ਅਸੀਂ ਬਾਹਰ ਜਾ ਸਕਦੇ ਹਾਂ safely.
So thank you so much for this valuable information, sir. ਬਹੁਤ ਵਧੀਆ ਲੱਗਿਆ ਗੱਲ ਕਰਕੇ।
Welcome ਜੀ। Welcome.
ਇੱਕ ਹੋਰ ਸੈਸ਼ਨ ਕਰਾਂਗੇ ਕਿਸੇ ਵਧੀਆ ਟੌਪਿਕ ਤੇ ਜੋ ਕਿ ਜ਼ਰੂਰੀ ਹੋਊਗਾ ਜਲਦੀ।
ਸ਼ੋਰ।
ਸੋ ਜੀ, ਸਿਹਤ ਤੋਂ ਜੁੜੀ ਜ਼ਰੂਰੀ ਜਾਣਕਾਰੀ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਦੇਖਦੇ ਰਹੋ The Dawk। ਸਤਿ ਸ਼੍ਰੀ ਅਕਾਲ।